ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਆਪਾਂ ਰੋਜ਼ਾਨਾ ਸ਼ਾਮ ਨੂੰ 6 ਵਜੇ ਤੋਂ ਲੈ ਕੇ ਰਾਤ ਨੂੰ 9 ਵਜੇ ਤੱਕ ਇਹ ਇੱਕ ਪਾਠ ਕਰ ਲੈਂਦੇ ਆ, ਨਾਲ ਨਾਲ ਇਸ ਸ਼ਬਦ ਦਾ ਜਾਪ ਕਰਦੇ ਆ, ਤਾਂ ਸਵੇਰੇ ਉੱਠਦਿਆਂ ਸਾਰ ਹੀ ਖੁਸ਼ਖਬਰੀ ਮਿਲੇਗੀ। ਸਾਡੇ ਮਨ ਦੀ ਸਭ ਤੋਂ ਵੱਡੀ ਇੱਛਾ ਪੂਰੀ ਹੋਵੇਗੀ। ਉਹ ਕਿਹੜੀ ਖੁਸ਼ਖਬਰੀ ਆ, ਕਿਹੜੀ ਇੱਛਾ ਹੈ, ਇਹਦੇ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਿੱਖ ਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡੀ ਖੁਸ਼ਖਬਰੀ ਕਿਹੜੀ ਆ? ਸਿੱਖ ਦੀ ਸਭ ਤੋਂ ਵੱਡੀ ਇੱਛਾ ਕਿਹੜੀ ਹੋ ਸਕਦੀ ਆ? ਉਹ ਹੈ ਅੰਮ੍ਰਿਤ ਵੇਲਾ। ਅੰਮ੍ਰਿਤ ਵੇਲੇ ਦਾ ਵੇਲਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਗੋਦ ਦਾ ਨਿੱਘ ਆ। ਜਿਹੜਾ ਬੰਦਾ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਗਿਆ, ਉੱਠ ਕੇ ਨਾਮ ਜਪਣ ਬੈਠ ਗਿਆ, ਸਮਝੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਪਵਿੱਤਰ ਗੋਦ ਦਾ ਨਿੱਘ ਮਾਣ ਰਿਹਾ ਏ। ਤਾਂ ਫਿਰ ਆਪ ਸੋਚੋ, ਜਿਹਨੂੰ ਸਵੇਰੇ ਸਵੇਰ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦ ਮਿਲ ਜਾਵੇ, ਉਹਨੂੰ ਜ਼ਿੰਦਗੀ ਦੇ ਵਿੱਚ ਹੋਰ ਕੀ ਚਾਹੀਦਾ ਏ। ਤਾਂ ਜੇਕਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਗੋਦ ਦਾ ਨਿੱਘ ਮਾਣਨਾ ਚਾਹੁੰਦੇ ਆ, ਤਾਂ ਸ਼ਾਮ ਨੂੰ 6 ਵਜੇ ਤੋਂ ਲੈ ਕੇ ਰਾਤ ਨੂੰ 9 ਵਜੇ ਤੱਕ ਦਾ ਵੇਲਾ ਜ਼ਰੂਰ ਸੰਭਾਲਣਾ। ਇਸ ਵੇਲੇ ਦੇ ਵਿੱਚ ਜੇਕਰ ਅਸੀਂ 15-20 ਮਿੰਟ ਵੀ ਨਾਮ ਜਪ ਲਿਆ, ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਗਵਾ ਦਿੱਤੀ, ਤਾਂ ਸਾਡਾ ਅੰਮ੍ਰਿਤ ਵੇਲਾ ਪੱਕਾ ਹੋ ਜਾਵੇਗਾ। ਸ਼ਾਮ ਨੂੰ ਸੂਰਜ ਛਿਪਣ ਤੋਂ ਬਾਅਦ ਰਹਿਰਾਸ ਸਾਹਿਬ ਜੀ ਦਾ ਪਾਠ, ਸੌਣ ਤੋਂ ਤੁਰੰਤ ਪਹਿਲਾਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਤਾਂ ਲਾਜ਼ਮੀ ਆ। ਇਸ ਤੋਂ ਇਲਾਵਾ ਭੈਣਾਂ ਬੀਬੀਆਂ ਘਰ ਦੇ ਕੰਮਕਾਰ ਕਰਦੀਆਂ ਹੋਈਆਂ, ਭੋਜਨ ਪ੍ਰਸ਼ਾਦਾ ਬਣਾਉਂਦੀਆਂ ਹੋਈਆਂ ਵਾਹਿਗੁਰੂ ਵਾਹਿਗੁਰੂ ਜਪੋ, ਮੂਲ ਮੰਤਰ ਜੀ ਦਾ ਜਾਪ ਕਰ ਲਓ। ਮੇਰੇ ਵੀਰ ਵੀ ਸੈਰ ਕਰਦੇ ਹੋਏ, ਜਾਂ ਫਿਰ ਜਦੋਂ ਆਪਾਂ ਰਾਤ ਨੂੰ ਸੌਣ ਲੱਗਿਆਂ ਬਿਸਤਰ ਤੇ ਆਉਣੇ ਆ, ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਿਆ। ਜੇ ਨੀਂਦ ਨਹੀਂ ਆਈ ਤਾਂ ਬਿਸਤਰ ਤੇ ਲੰਮੇ ਪਏ ਪਏ ਵਾਹਿਗੁਰੂ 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 ਜਪਦੇ ਜਪਦੇ ਸੌਂ ਜਾਣਾ। ਜਦੋਂ ਆਪਾਂ ਵਾਹਿਗੁਰੂ ਵਾਹਿਗੁਰੂ ਜਪਦੇ ਹੋਏ ਸੋਵਾਂਗੇ ਤਾਂ ਸਵੇਰੇ ਵਾਹਿਗੁਰੂ ਵਾਹਿਗੁਰੂ ਜਪਦੇ ਹੀ ਉੱਠਾਂਗੇ। ਸਭ ਤੋਂ ਪਹਿਲਾ ਸ਼ਬਦ ਸਾਡੇ ਮੁਖ ਵਿੱਚੋਂ ਆਪਣੇ ਆਪ ਹੀ ਵਾਹਿਗੁਰੂ ਜੀ ਨਿਕਲੇਗਾ। ਇਹ ਗੱਲ ਤੁਸੀਂ ਭਾਵੇਂ ਅੱਜ ਹੀ ਅਜਮਾ ਕੇ ਦੇਖ ਲਿਓ ਜੀ। ਜੇ ਰਾਤ ਨੂੰ ਆਪਾਂ ਕੋਈ ਫਿਲਮ ਨਾਟਕ ਬਾਰੇ ਸੋਚਦੇ ਸੋਚਦੇ ਸੁੱਤੇ ਤਾਂ ਸਵੇਰੇ ਉਹ ਫਿਲਮ ਨਾਟਕ ਦਾ ਸੀਨ ਚੱਲਣਾ ਸ਼ੁਰੂ ਹੋ ਜਾਵੇਗਾ। ਸਾਨੂੰ ਸੋਚਣ ਦੀ ਲੋੜ ਨਹੀਂ ਪੈਣੀ, ਆਪਣੇ ਆਪ ਹੀ ਉਹ ਸੀਨ ਸਾਡੇ ਮਨ ਦੇ ਵਿੱਚ ਚੱਲਣਾ ਸ਼ੁਰੂ ਹੋ ਜਾਵੇਗਾ। ਜੇਕਰ ਅਸੀਂ ਰਾਤ ਨੂੰ ਕਿਸੇ ਬੋਝ, ਚਿੰਤਾ, ਪਰੇਸ਼ਾਨੀ ਬਾਰੇ ਸੋਚਦੇ ਸੋਚਦੇ ਸੁੱਤੇ ਤਾਂ ਸਵੇਰੇ ਸਵੇਰ ਸਾਨੂੰ ਉਹ ਚਿੰਤਾ ਦੁਬਾਰਾ ਤੋਂ ਯਾਦ ਕਰਨ ਦੀ ਲੋੜ ਨਹੀਂ ਪੈਣੀ।
ਉਹਨੇ ਆਪਣੇ ਆਪ ਹੀ ਸਾਡੇ ਮਨ ਵਿੱਚ ਚੱਲਣਾ ਸ਼ੁਰੂ ਹੋ ਜਾਣਾ ਹੈ। ਅਤੇ ਜੇਕਰ ਸਵੇਰੇ ਸਵੇਰੇ ਬੋਝ, ਚਿੰਤਾਵਾਂ, ਪਰੇਸ਼ਾਨੀਆਂ ਵਾਲੀਆਂ ਗੱਲਾਂ ਸਾਡੇ ਮਨ ਵਿੱਚ ਚੱਲਣ ਲੱਗ ਪਈਆਂ ਤਾਂ ਸਾਡਾ ਪੂਰਾ ਦਿਨ ਬਰਬਾਦ ਹੋ ਜਾਵੇਗਾ। ਇਸ ਕਰਕੇ ਦਿਨ ਦੀ ਸ਼ੁਰੂਆਤ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਤੋਂ ਕਰਨੀ ਆ, guru ਦੇ ਗਿਆਨ ਤੋਂ ਕਰਨੀ ਆ, ਤਾਂ ਜੋ ਸਾਡਾ ਪੂਰਾ ਦਿਨ ਬੜਾ ਸੋਹਣਾ ਬੀਤੇ, ਸਾਡਾ ਮਨ ਸ਼ਾਂਤ ਰਵੇ। ਮਨ ਸ਼ਾਂਤ ਰਵੇਗਾ ਤਾਂ ਸਾਨੂੰ ਸਭ ਪਾਸੇ ਸ਼ਾਂਤੀ, ਸਕੂਨ ਨਜ਼ਰ ਆਵੇਗਾ। ਜੇ ਸਾਡੇ ਮਨ ਅੰਦਰ ਸ਼ੋਰ ਸ਼ਰਾਬਾ ਹੈ ਨਾ, ਫਿਰ ਸਾਨੂੰ ਬਾਹਰੋਂ ਸ਼ਾਂਤੀ, ਸਕੂਨ ਨਹੀਂ ਮਿਲ ਸਕਦਾ। ਪਰ ਜੇ ਸਾਡਾ ਮਨ ਸ਼ਾਂਤ ਆ ਤਾਂ ਸਾਨੂੰ ਸਭ ਪਾਸੇ ਸਾਰੀ ਦੁਨੀਆ ਬੜੀ ਸੋਹਣੀ ਲੱਗੇਗੀ। ਅਸੀਂ ਹਰ ਇੱਕ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ। ਤੇ ਮਨ ਸ਼ਾਂਤ ਤਾਂ ਹੀ ਰਹੇਗਾ ਜਦੋਂ ਸਾਡਾ ਮਨ guru ਚਰਨਾਂ ਦੇ ਨਾਲ ਜੁੜੇਗਾ। ਜਿੰਨਾ ਹੀ ਅਸੀਂ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦੇ ਹਾਂ, ਆਪਣੇ guru ਨੂੰ ਯਾਦ ਕਰਦੇ ਹਾਂ, ਗੁਰਬਾਣੀ ਦਾ ਪਾਠ ਕਰਦੇ ਹਾਂ, ਗੁਰਬਾਣੀ ਦਾ ਗਿਆਨ ਹਾਸਲ ਕਰਦੇ ਹਾਂ, ਓਨਾ ਹੀ ਸਾਡਾ ਮਨ ਸ਼ਾਂਤ ਰਹਿੰਦਾ ਹੈ, ਸਾਡਾ ਮਨ ਮਜ਼ਬੂਤ ਹੁੰਦਾ ਹੈ, ਸਾਡਾ ਮਨ ਸਾਡੇ ਲਈ ਸਹੀ ਫੈਸਲੇ ਕਰਦਾ ਹੈ। ਕਿਉਂਕਿ ਸੰਗਤ ਜੀ, ਮਨ ਰਾਹੀਂ ਸਾਨੂੰ ਸਭ ਕੁਝ ਮਿਲਣਾ ਹੈ। ਮਨ ਸਾਡੇ ਲਈ ਬਹੁਤ ਅਹਿਮ ਚੀਜ਼ ਆ। ਮਨ ਸਾਡੀ ਸਭ ਤੋਂ ਵੱਡੀ ਤਾਕਤ ਆ ਅਤੇ ਸਭ ਤੋਂ ਵੱਡੀ ਕਮਜ਼ੋਰੀ ਵੀ ਆ। ਜੇ ਮਨ ਨੂੰ ਅਸੀਂ ਆਪਣੇ ਕੰਟਰੋਲ ਵਿੱਚ ਕਰ ਲਿਆ ਤਾਂ ਮਨ ਸਾਡੀ ਤਾਕਤ ਆ। ਮਨ ਸਾਡੇ ਲਈ ਉਹ ਸਭ ਕੁਝ ਕਰੇਗਾ ਜੋ ਅਸੀਂ ਇਹਦੇ ਤੋਂ ਕਰਵਾਉਣਾ ਚਾਹੁੰਦੇ ਆ। ਪਰ ਜੇ ਅਸੀਂ ਆਪਣੇ ਮਨ ਨੂੰ ਆਪਣੇ ਕੰਟਰੋਲ ਵਿੱਚ ਨਾ ਕਰ ਸਕੇ, ਇਹਨੂੰ ਖੁੱਲ੍ਹਾ ਛੱਡ ਦਿੱਤਾ, ਇਹ ਆਪਣੀ ਮਨ ਮਰਜ਼ੀ ਕਰਨ ਤੇ ਆ ਗਿਆ, ਤਾਂ ਫਿਰ ਮਨ ਦਾ ਸੁਭਾਅ ਏ ਚੰਗੇ ਪਾਸੇ ਇਹਨੂੰ ਲਾਉਣਾ ਪੈਂਦਾ ਏ ਅਤੇ ਮਾੜੇ ਪਾਸੇ ਇਹ ਆਪਣੇ ਆਪ ਹੀ ਤੁਰ ਪੈਂਦਾ ਏ। ਮਾੜੇ ਰਸਤੇ ਇਹਨੇ ਆਪਣੇ ਆਪ ਲੱਭ ਲੈਣੇ ਆ। ਤਾਂ ਇਸ ਕਰਕੇ ਜੇ ਆਪਾਂ ਚਾਹੁੰਦੇ ਆ ਕਿ ਸਾਡਾ ਮਨ ਸਾਡੇ ਲਈ ਸਭ ਕੁਝ ਚੰਗਾ ਚੰਗਾ ਕਰੇ, ਤਾਂ ਮਨ ਦੇ ਵਿੱਚ ਚੰਗੇ ਵਿਚਾਰ ਭਰਨੇ ਜ਼ਰੂਰੀ ਆ, ਉਹ ਵੀ ਸਵੇਰੇ ਸਵੇਰ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੀਏ, ਫਿਰ ਉੱਠ ਕੇ naam simran ਕਰੀਏ, ਵਾਹਿਗੁਰੂ ਜੀ ਦਾ ਜਾਪ ਕਰੀਏ, ਫਿਰ ਗੁਰਬਾਣੀ ਦਾ ਪਾਠ ਕਰੀਏ, ਫਿਰ ਕੁਝ ਚੰਗੇ ਵਿਚਾਰਾਂ ਦੇ ਨਾਲ ਆਪਣੇ ਦਿਨ ਦੀ ਸ਼ੁਰੂਆਤ ਕਰੀਏ। ਆਪਣੇ ਆਪ ਨੂੰ ਰੋਜ਼ ਸਵੇਰੇ ਉੱਠ ਕੇ ਕਹਿਣਾ ਕਿ ਮੈਂ ਇੱਕ ਸ਼ਕਤੀਸ਼ਾਲੀ ਆਤਮਾ ਹਾਂ, ਮੈਂ ਇੱਕ ਖੁਸ਼ ਆਤਮਾ ਹਾਂ, ਮੈਂ ਇੱਕ ਤੰਦਰੁਸਤ ਆਤਮਾ ਹਾਂ, ਮੈਨੂੰ ਪਰਮਾਤਮਾ ਨੇ ਸਭ ਕੁਝ ਦਿੱਤਾ ਹੈ, ਮੈਂ ਪਰਮਾਤਮਾ ਦਾ ਸਭ ਤੋਂ ਪਿਆਰਾ ਜੀ ਹਾਂ, ਮੇਰੇ ਪਰਮਾਤਮਾ ਦੀ ਮੇਰੇ ਉੱਤੇ ਬਹੁਤ ਕਿਰਪਾ ਹੋ ਰਹੀ ਆ, ਪਰਮਾਤਮਾ ਜੀ ਦੀ ਕਿਰਪਾ ਦੇ ਨਾਲ ਮੈਂ ਸਭ ਕੁਝ ਕਰ ਸਕਦਾ ਹਾਂ, ਮੈਂ ਕਿਸੇ ਦਾ ਮੁਹਤਾਜ ਨਹੀਂ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਨੇ ਮੇਰੇ ਅੰਦਰ ਬਹੁਤ ਗੁਣ, ਕੁਆਲਿਟੀਜ਼ ਪਾ ਕੇ ਭੇਜੀ ਆ। ਸਵੇਰੇ ਸਵੇਰ ਆਪਣੇ ਆਪ ਨੂੰ ਇਸ ਤਰ੍ਹਾਂ ਪੋਜ਼ੀਟਿਵ ਊਰਜਾ, ਐਨਰਜੀ ਦੇ ਨਾਲ ਭਰ ਲੈਣਾ ਹੈ, ਤਾਂ ਦੇਖਣਾ ਸਾਡਾ ਪੂਰਾ ਦਿਨ ਬੜਾ ਹੀ ਸੋਹਣਾ ਬੀਤੇਗਾ, ਚੜ੍ਹਦੀ ਕਲਾ ਦੇ ਵਿੱਚ ਬੀਤੇਗਾ। ਪਰ ਸਵੇਰੇ ਸਵੇਰ ਇਹ ਸਾਰੇ ਕੰਮ ਆਪਾਂ ਤਾਂ ਹੀ ਕਰ ਸਕਾਂਗੇ ਨਾ ਜੇ ਸਵੇਰੇ ਜਲਦੀ ਉੱਠਾਂਗੇ, ਅੰਮ੍ਰਿਤ ਵੇਲੇ ਉੱਠਾਂਗੇ। ਜੇ ਲੇਟ ਉੱਠੇ ਤਾਂ ਲੇਟ ਉੱਠਣ ਵਾਲਿਆਂ ਦੇ ਸੁਭਾਅ ਦਾ ਤਾਂ ਫਿਰ ਪਤਾ ਹੀ ਆ, ਜਦੋਂ ਆਪਾਂ ਲੇਟ ਹੋਈਏ ਤਾਂ ਕਈ ਵਾਰ ਕੰਮ ਤੇ ਜਾਣ ਲਈ ਨਹਾਉਣ ਦਾ ਸਮਾਂ ਵੀ ਨਹੀਂ ਮਿਲਦਾ। ਕਈ ਤਾਂ ਮੂੰਹ ਹੱਥ ਧੋ ਕੇ ਹੀ ਜਲਦੀ ਜਲਦੀ ਆਪਣੇ ਕੰਮ ਨੂੰ ਭੱਜ ਜਾਂਦੇ ਨੇ। ਉਹਨਾਂ ਨੇ ਸ਼ੁਕਰਾਨਾ ਕੀ ਕਰਨਾ, ਗੁਰਬਾਣੀ ਦਾ ਪਾਠ ਕੀ ਕਰਨਾ। ਇਹ ਸਾਰੇ ਕੰਮ ਆਪਾਂ ਤਾਂ ਕਰਾਂਗੇ ਜੇ ਸਹੀ ਸਮੇਂ ਤੇ ਉੱਠਾਂਗੇ, ਅੰਮ੍ਰਿਤ ਵੇਲੇ ਦੇ ਵਿੱਚ ਉੱਠਾਂਗੇ। ਤਾਂ ਅੰਮ੍ਰਿਤ ਵੇਲੇ ਤਾਂ ਉੱਠਾਂਗੇ ਜੇ ਅਸੀਂ ਰਾਤ ਨੂੰ ਜਲਦੀ ਸੌਵਾਂਗੇ ਅਤੇ ਰਾਤ ਦਾ ਵੇਲਾ ਸੰਭਾਲ ਕੇ ਸੌਵਾਂਗੇ। ਇਸ ਕਰਕੇ ਰਾਤ ਨੂੰ ਸੌਣ ਤੋਂ ਪਹਿਲਾਂ ਦੀਆਂ ਇਹ ਆਦਤਾਂ ਪੱਕੀਆਂ ਕਰਨੀਆਂ ਨੇ ਕਿ ਰਾਤ ਨੂੰ ਸੌਣ ਤੋਂ ਤੁਰੰਤ ਪਹਿਲਾਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹਨੀ ਆ। ਫਿਰ ਜਿੰਨੀ ਦੇਰ ਤੱਕ ਨੀਂਦ ਨਹੀਂ ਆ ਰਹੀ ਓਨੀ ਦੇਰ ਤੱਕ ਮਨ ਦੇ ਵਿੱਚ ਵਾਹਿਗੁਰੂ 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 ਜੀ ਦਾ ਜਾਪ ਕਰਦੇ ਕਰਦੇ ਸੌਣਾ ਹੈ। ਆਪਣੇ ਆਪ ਨੀਂਦ ਆ ਜਾਵੇਗੀ, ਤੁਸੀਂ ਬਸ ਗੁਰੂ ਗੁਰੂ ਕਰਦੇ ਰਹਿਣਾ। ਅਤੇ ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਹੈ। ਜਿਵੇਂ ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ ਜਾਂ ਅੰਮ੍ਰਿਤ ਵੇਲੇ ਉੱਠ ਕੇ japji sahib ji ਦੀ ਬਾਣੀ ਪੜ੍ਹਨੀ ਸਾਡੇ ਲਈ ਜ਼ਰੂਰੀ ਹੈ ਨਾ, ਉਵੇਂ ਹੀ ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਕਰਨਾ ਵੀ ਸਾਡੇ ਲਈ ਬੇਹੱਦ ਜ਼ਰੂਰੀ ਆ। ਕਈ ਭੈਣ ਭਰਾ ਅੰਮ੍ਰਿਤ ਵੇਲੇ ਉੱਠ ਕੇ japji sahib ji ਦੀ ਬਾਣੀ ਦਾ ਪਾਠ ਤਾਂ ਕਰ ਲੈਂਦੇ ਆ ਜਾਂ ਅੰਮ੍ਰਿਤ ਵੇਲੇ ਦੇ ਵਿੱਚ ਪੰਜ ਬਾਣੀਆਂ ਦਾ ਨਿਤਨੇਮ ਕਰਦੇ ਆ, ਪਰ ਸ਼ਾਮ ਦਾ ਵੇਲਾ ਨਹੀਂ ਸੰਭਾਲ ਪਾਉਂਦੇ। ਕਹਿ ਦਿੰਦੇ ਨੇ ਵੀ ਸ਼ਾਮ ਨੂੰ ਸਾਡਾ ਸਰੀਰ ਥੱਕਿਆ ਟੁੱਟਿਆ ਹੁੰਦਾ ਏ, ਇਸ ਕਰਕੇ ਅਸੀਂ ਗੁਰਬਾਣੀ ਦਾ ਪਾਠ ਨਹੀਂ ਕਰ ਪਾਉਂਦੇ ਜਾਂ ਫਿਰ ਘਰ ਆਉਂਦਿਆਂ ਆਉਂਦਿਆਂ ਅਸੀਂ ਲੇਟ ਹੋ ਜਾਂਦੇ ਹਾਂ। ਤਾਂ ਸੰਗਤ ਜੀ, ਸਰੀਰ ਭਾਵੇਂ ਜਿੰਨਾ ਮਰਜ਼ੀ ਥੱਕਿਆ ਟੁੱਟਿਆ ਹੋਵੇ, ਤੁਸੀਂ ਇੱਕ ਵਾਰ ਰਹਿਰਾਸ ਸਾਹਿਬ ਜੀ ਦਾ ਪਾਠ ਕਰਨ ਬੈਠ ਜਾਣਾ। ਜਿਵੇਂ ਜਿਵੇਂ ਪਾਠ ਕਰਦੇ ਜਾਵਾਂਗੇ ਨਾ, ਇੰਜ ਲੱਗਣਾ ਵੀ ਜਿਵੇਂ ਸਰੀਰ ਦਾ ਸਾਰਾ ਹੀ ਭਾਰ ਲਹਿ ਗਿਆ ਹੋਵੇ, ਸਰੀਰ ਦਾ ਸਾਰਾ ਆਲਸ ਸੁਸਤੀ ਲਹਿ ਜਾਂਦੀ ਆ, ਸਰੀਰ ਸਾਡਾ ਫਿਰ ਤੋਂ ਇੱਕਦਮ ਚੁਸਤੀ ਫੁਰਤੀ ਦੇ ਵਿੱਚ ਆ ਜਾਂਦਾ ਏ। ਤੁਸੀਂ ਇਹ ਵੀ ਗੱਲ ਅਜਮਾ ਕੇ ਦੇਖਿਓ ਜੇ, ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਜ਼ਰੂਰ ਕਰਿਆ ਕਰੋ, ਬਹੁਤ ਬਲ ਮਿਲਦਾ ਹੈ। ਅਤੇ ਸੌਣ ਲੱਗਿਆਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ, ਜਿੰਨੀ ਦੇਰ ਤੱਕ ਨੀਂਦ ਨਹੀਂ ਆਉਂਦੀ ਓਨੀ ਦੇਰ ਤੱਕ ਗੁਰੂ ਗੁਰੂ ਕਰਨਾ, ਤਾਂ ਅੰਮ੍ਰਿਤ ਵੇਲਾ ਪੱਕਾ ਹੋ ਜਾਵੇਗਾ। ਇਹ ਭਾਵੇਂ ਤੁਸੀਂ ਲਿਖ ਕੇ ਰੱਖ ਲਓ, ਫਿਰ ਤੁਸੀਂ ਨਾ ਵੀ ਉੱਠਣਾ ਚਾਹੋਗੇ ਨਾ, ਤੁਹਾਨੂੰ ਅੰਮ੍ਰਿਤ ਵੇਲੇ ਦੇ ਵਿੱਚ ਆਪਣੇ ਆਪ ਜਾਗ ਆਵੇਗੀ। ਤਾਂ ਅੰਮ੍ਰਿਤ ਵੇਲਾ ਸਾਡੇ ਲਈ ਬਹੁਤ ਜ਼ਰੂਰੀ ਆ। ਅੰਮ੍ਰਿਤ ਵੇਲਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਖੁਸ਼ੀ ਆ, ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹੈ। ਤਾਂ ਇਹ ਕਿਰਪਾ, ਇਹ ਖੁਸ਼ੀ ਆਪਾਂ ਜ਼ਰੂਰ ਹਾਸਲ ਕਰਨੀ ਆ, ਕਿਉਂਕਿ ਜਿਨ੍ਹਾਂ ਦੇ ਮਨ ਦੇ ਵਿੱਚ ਚਾਅ ਹੈ ਨਾ ਅੰਮ੍ਰਿਤ ਵੇਲੇ ਦੇ ਪ੍ਰਤੀ, ਉਹ ਜਦੋਂ ਅੰਮ੍ਰਿਤ ਵੇਲੇ ਉੱਠਦੇ ਨੇ, ਨਾਮ ਜਪਦੇ ਨੇ, ਉਹਨਾਂ ਦੇ ਲਈ ਇਹ ਦਿਨ ਬੜਾ ਸੋਹਣਾ ਹੁੰਦਾ ਏ, ਬੜਾ ਵੱਡਾ ਦਿਨ ਹੁੰਦਾ ਏ। ਉਹ ਇਸ ਦਿਨ ਦੀਆਂ ਆਪ ਵਧਾਈਆਂ ਦਿੰਦੇ ਨੇ ਅਤੇ ਵਧਾਈਆਂ ਲੈਂਦੇ ਆ, ਕਹਿਣਗੇ ਕਿ ਸਾਨੂੰ ਵਧਾਈ ਦਿਓ, ਅੱਜ ਅਸੀਂ ਅੰਮ੍ਰਿਤ ਵੇਲੇ ਉੱਠੇ ਆ।
ਉੱਠ ਕੇ ਨਾਮ ਜਪਿਆ ਏ, guru ਦੀ ਕਿਰਪਾ ਸਾਡੇ ਉੱਤੇ ਹੋਈ ਆ, ਕਿਉਂਕਿ ਅੰਮ੍ਰਿਤ ਵੇਲੇ ਦੀ ਦਾਤ, ਨਾਮ ਦੀ ਦਾਤ guru ਦੀ ਖੁਸ਼ੀ ਤੋਂ ਬਿਨਾਂ ਨਹੀਂ ਮਿਲਦੀ। ਤਾਂ ਫਿਰ ਆਓ ਇਹ ਖੁਸ਼ਖਬਰੀ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਵੀ ਲੈ ਕੇ ਆਈਏ। ਰੋਜ਼ ਰਾਤ ਨੂੰ guru guru ਕਰਦਿਆਂ ਸੋਈਏ ਤਾਂ ਜੋ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਸਕੀਏ ਅਤੇ ਉੱਠਦਿਆਂ ਸਾਰ ਆਪਣੇ ਆਪ ਹੀ ਸਾਡੇ ਮੁਖ ਵਿੱਚੋਂ ਨਿਕਲੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।